ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਡਰੱਗ ਰੈਕਟ ਕੇਸ ਦੀ ਸੁਣਵਾਈ ਦੌਰਾਨ ਸਾਹਮਣੇ ਆਇਆ ਹੈ ਕਿ ਪੰਜਾਬ ਪੁਲਿਸ ਨੇ ਇੱਕ ਕਰੋੜ ਰੁਪਏ ਦੀ ਰਿਸ਼ਵਤ ਲਈ ਸੀ। ਇੱਕ ਕਰੋੜ ਰੁਪਏ ਰਿਸ਼ਵਤ ਦੇ ਇਲਜ਼ਾਮ ਪੰਜਾਬ ਪੁਲਿਸ ਤੇ ਲੱਗੇ ਨੇ। ਹਾਈ ਕੋਰਟ ਵਿੱਚ ਬਹਿਸ ਦੌਰਾਨ ਸਾਹਮਣੇ ਆਇਆ ਕਿ ਇਸ ਕੇਸ ਵਿੱਚ ਸਹਿ ਆਰੋਪੀ ਮਣੀ ਗਿੱਲ ਦੀ ਪਤਨੀ ਤੋਂ ਪੰਜਾਹ ਪੰਜਾਹ ਲੱਖ ਦੀਆਂ ਦੋ ਕਿਸ਼ਤਾਂ ਵਿੱਚ ਰਿਸ਼ਵਤ ਲਈ ਗਈ ਹੈ। ਮਣੀ ਗਿੱਲ ਦੀ ਡਿਸਕਲੋਜ਼ਰ ਰਿਪੋਰਟ ਦੇ ਆਧਾਰ ਤੇ ਹੀ ਜਗਦੀਸ਼ ਭੋਲਾ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ। ਮਨੀ ਗਿੱਲ ਦੀ ਪਤਨੀ ਮੁਤਾਬਿਕ ਉਸ ਦੇ ਪਤੀ ਨੂੰ ਝੂਠਾ ਫਸਾ ਕੇ ਬਲੈਕਮੇਲ ਕੀਤਾ ਗਿਆ, ਇੱਕ ਕਰੋੜ ਦੀ ਰਿਸ਼ਵਤ ਲਈ ਗਈ, ਪਰ ਇਸ ਦੇ ਬਾਵਜੂਦ ਐਫ ਆਈ ਆਰ ਦਰਜ ਕੀਤੀ ਗਈ। ਪੰਜਾਬ ਪੁਲਿਸ ਇੱਕ ਵਾਰ ਮੁੜ ਤੋਂ ਸਵਾਲਾਂ ਦੇ ਘੇਰੇ ਵਿੱਚ ਹੈ। ਹੋਰ ਗੱਲਬਾਤ ਕਰਦੇ ਹਾਂ ਮੇਰੇ ਸਹਿਯੋਗੀ ਨਪਿੰਦਰ ਸਿੰਘ ਬਰਾੜ ਦੇ ਨਾਲ। ਨਪਿੰਦਰ, ਇਸ ਤੋਂ ਪਹਿਲਾਂ ਵੀ ਪੰਜਾਬ ਪੁਲਿਸ ਤੇ ਇਲਜ਼ਾਮ ਲੱਗਦੇ ਰਹਿੰਦੇ ਨੇ ਕਿ ਨਿਰਪੱਖ ਜਾਂਚ ਇਸ ਕੇਸ ਵਿੱਚ ਨਹੀਂ ਹੋ ਰਹੀ, ਤੇ ਹੁਣ ਇੱਕ ਕਰੋੜ ਦੀ ਰਿਸ਼ਵਤ ਦੇ ਇਲਜ਼ਾਮ, ਸਵਾਲਾਂ ਦੇ ਘੇਰੇ 'ਚ ਹੈ ਪੰਜਾਬ ਪੁਲਿਸ ਦੀ ਸਾਖ।
ਬਿਲਕੁਲ ਬਿਲਕੁਲ, ਜਦੋਂ ਤੋਂ ਡਰੱਗ ਕੇਸ ਸਾਹਮਣੇ ਆਇਆ, ਨਾਲ ਹੀ ਅੱਜ ਬੇਸ਼ੱਕ ਪੁਲਿਸ ਨੇ ਆਪਣੀ ਵੱਡੀ ਕਾਮਯਾਬੀ ਹੱਥ ਲੱਗਣ ਦੇ ਜਿਹੜੇ ਦਾਅਵੇ ਕੀਤੇ, ਪਰ ਨਾਲ ਹੀ ਪੁਲਿਸ ਨੂੰ ਕਾਫੀ ਸ਼ਰਮਿੰਦਗੀ ਵੀ ਉਠਾਉਣੀ ਪਈ, ਕਿਉਂਕਿ ਪਹਿਲਾਂ ਜਗਦੀਸ਼ ਭੋਲਾ ਨੇ ਜਿਸ ਵਕਤ ਬਿਕਰਮ ਸਿੰਘ ਮਜੀਠੀਆ ਦਾ ਨਾਮ ਲਿਆ ਸੀ, ਉਸ ਵਕਤ ਹੀ ਉਸਨੇ ਕਿਹਾ ਸੀ ਕਿ ਪੱਚੀ ਕਰੋੜ ਰੁਪਇਆ ਖਾਧਾ ਗਿਆ ਹੈ ਜੋ ਪਟਿਆਲਾ ਪੁਲਿਸ ਵੱਲੋਂ। ਔਰ ਇਸੇ ਤਰ੍ਹਾਂ ਜਿਹੜਾ ਇਹ ਨਵਾਂ ਮਾਮਲਾ ਜਿਹੜਾ ਇਹ ਵੀ, ਕਿਉਂਕਿ ਜੋ ਮਨਿੰਦਰ ਸਿੰਘ ਗਿੱਲ ਹੈ, ਮਨੀ ਜਿਸ ਨੂੰ ਕਿਹਾ ਜਾ ਰਿਹਾ, ਨਾਲ ਹੀ ਮਨੀ ਗਿੱਲ ਉਸਦਾ ਨਾਮ, ਮਨੀ ਗਿੱਲ ਨੂੰ ਵੀ ਪੁਲਿਸ ਨੇ ਅਰੈਸਟ ਕੀਤਾ ਡਰੱਗ ਤਸਕਰੀ ਦੇ ਮਾਮਲੇ 'ਚ। ਐਨ ਆਰ ਆਈ ਹੈ, ਕੈਨੇਡੀਅਨ ਸਿਟੀਜ਼ਨ ਹੈ ਇਹ। ਫਤਿਹਗੜ੍ਹ ਦੇ ਵਿੱਚ ਇਸ ਤੇ ਮਾਮਲਾ ਦਰਜ ਹੈ। ਜਗਦੀਸ਼ ਭੋਲਾ ਨਾਲੋਂ, ਜਗਦੀਸ਼ ਭੋਲਾ ਦੇ ਕੇਸ ਤੋਂ ਪਹਿਲਾਂ ਇਹ ਮਾਮਲਾ ਦਰਜ ਕੀਤਾ ਗਿਆ ਸੀ ਔਰ ਅਲੱਗ ਕੇਸ ਹੈ, ਕਿਉਂਕਿ ਪੂਰੇ ਡਰੱਗ ਕੇਸ ਦੇ ਵਿੱਚ ਪੰਜ ਐਫ ਆਈ ਆਰ ਦਰਜ ਕੀਤੀਆਂ ਗਈਆਂ ਨੇ, ਅਲੱਗ-ਅਲੱਗ ਇਲਜ਼ਾਮ ਲੱਗ ਰਹੇ ਨੇ। ਇੱਕ ਅਨੂਪ ਸਿੰਘ ਕਾਹਲੋਂ ਜੋ ਐਨ ਆਰ ਆਈ ਹੈ। ਇਸੇ ਤਰ੍ਹਾਂ ਮਨਿੰਦਰ ਸਿੰਘ ਗਿੱਲ ਜਦੋਂ ਤੋਂ ਇਸ ਤੇ ਐਫ ਆਈ ਆਰ ਦਰਜ ਹੋਈ ਹੈ ਤਾਂ ਉਸਦੀ ਪਤਨੀ ਨੇ ਹਾਈ ਕੋਰਟ ਦੇ ਵਿੱਚ ਅਪਰੋਚ ਕੀਤਾ ਸੀ ਕਿ ਉਸਦੇ ਪਤੀ ਨੂੰ ਬੇਕਸੂਰ ਹੈ ਔਰ ਉਸ ਨੂੰ ਨਜਾਇਜ਼ ਫਸਾਇਆ ਗਿਆ, ਪੁਲਿਸ ਨੇ ਪੈਸੇ ਖਾਣ ਦੇ ਲਈ ਉਸ ਨੂੰ ਜਿਹੜਾ ਹੈ ਫਸਾਇਆ, ਪੁਲਿਸ ਉਸ ਤੋਂ ਰਿਸ਼ਵਤ ਦੀ ਮੰਗ ਕਰ ਰਹੀ ਸੀ ਔਰ ਰਿਸ਼ਵਤ ਲੈਣ ਦੇ ਬਾਅਦ, ਰਿਸ਼ਵਤ ਦੀ ਮੰਗ ਦੇ ਬਾਵਜੂਦ, ਪੈਸੇ ਖਾਣ ਦੇ ਬਾਵਜੂਦ ਉਸ ਤੇ ਐਫ ਆਈ ਆਰ ਦਿੱਤੀ ਗਈ ਹੈ। ਕਾਫੀ ਸਬੂਤ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ ਮਣੀ ਗਿੱਲ ਦੀ ਪਤਨੀ ਵੱਲੋਂ, ਪਰ ਫਿਲਹਾਲ ਉਹ ਜਿਹੜੇ ਉਹ ਦਾਅਵੇ ਕਰ ਰਹੇ ਨੇ, ਉਹਨਾਂ ਦਾਅਵੇ ਦੇ ਵਿੱਚ ਕਿੰਨੀ ਸੱਚਾਈ ਹੈ ਜਾਂ ਫਿਰ ਕਿਤੇ ਨਾ ਕਿਤੇ ਉਹ ਆਪਣੇ ਪਤੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਜਾਂ ਫਿਰ ਪੁਲਿਸ ਵਾਕਈ ਜਿਹੜੀ ਹੈ ਝੂਠ ਦਾ ਸਹਾਰਾ ਲਿਆ, ਪੁਲਿਸ ਨੇ ਪੈਸਾ ਵੀ ਖਾਧਾ ਔਰ ਮਾਮਲੇ ਦੇ ਵਿੱਚ ਫਸਾਇਆ ਵੀ ਐਨ ਆਰ ਆਈ ਨੂੰ, ਕਿਉਂਕਿ ਲਗਾਤਾਰ ਇਲਜ਼ਾਮ ਲੱਗਦੇ ਰਹੇ ਨੇ ਪੁਲਿਸ ਤੇ, ਪਟਿਆਲਾ ਪੁਲਿਸ, ਕਿਉਂਕਿ ਜਿਹੜੀਆਂ ਜਿੰਨੇ ਐਫ ਆਈ ਆਰ ਹੋਈਆਂ ਨੇ ਜਗਦੀਸ਼ ਭੋਲਾ ਦੇ ਮੁਤਾਬਿਕ ਸਾਰਿਆਂ ਦੇ ਵਿੱਚ ਪੈਸਾ ਖਾਧਾ ਗਿਆ ਪੁਲਿਸ ਵੱਲੋਂ।
ਜੀ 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 ਜੀ
ਔਰ ਪੁਲਿਸ ਨੇ ਖਾਸ ਕਰਕੇ ਜਿਹੜੇ ਐਸ ਐਸ ਪੀ ਹਰਦਿਆਲ ਸਿੰਘ ਮਾਨ ਨੇ, ਉਹ ਸਭ ਤੋਂ ਜ਼ਿਆਦਾ ਸਵਾਲਾਂ ਦੇ ਘੇਰੇ 'ਚ ਨੇ ਕਿ ਹਰਦਿਆਲ ਸਿੰਘ ਮਾਨ ਦੇ ਹੀ ਹੱਥ ਸਾਰੇ ਅਜਿਹੇ ਕੇਸ ਡਰੱਗ ਤਸਕਰੀ ਨਾਲ ਜੁੜੇ ਹੋਏ ਮਾਮਲੇ ਜਿਹੜੇ ਆਖਿਰ ਹਰਦਿਆਲ ਸਿੰਘ ਮਾਨ ਨੂੰ ਹੀ ਕਿਉਂ ਮਿਲਦੇ ਨੇ?
ਜੀ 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 ਜੀ
ਪੰਜਾਬ ਦੇ ਵਿੱਚ ਕੀ ਕੋਈ ਹੋਰ ਅਫਸਰ ਨਹੀਂ ਹੈ? ਕੀ ਬਾਕੀ ਦੇ ਪੁਲਿਸ ਅਫਸਰ ਨਿਕੰਮੇ ਨੇ ਜਾਂ ਫਿਰ ਹਰਦਿਆਲ ਸਿੰਘ ਮਾਨ ਹੀ ਜ਼ਿਆਦਾ ਕਾਬਿਲ ਨੇ ਜਿਹੜੇ ਸਾਰੇ ਦੇ ਸਾਰੇ ਡਰੱਗ ਤਸਕਰੀ ਦੇ ਮਾਮਲੇ ਹਰਦਿਆਲ ਸਿੰਘ ਮਾਨ ਦੇ ਕੋਲ ਹੀ ਨੇ?
ਜੀ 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 ਨਪਿੰਦਰ, ਧੰਨ।
ਅੱਜ ਉਹ ਜੋ ਸਟਿੰਗ ਆਪਰੇਸ਼ਨ ਉਹਦੀ ਮਨੀ ਦੀ ਵਾਈਫ ਨੇ ਕੀਤਾ ਸੀ, ਉਹਦੇ ਬਾਰੇ ਕੋਰਟ ਨੂੰ ਪੁਆਇੰਟ ਆਊਟ ਕੀਤਾ ਗਿਆ, ਕਿਉਂਕਿ ਜਿਹੜਾ ਇਹ ਕੇਸ ਲੌਜ ਹੋਏ ਨੇ ਉਹਦਾ ਬੇਸ ਹੀ ਗਲਤ ਸੀਗਾ। ਰਿਗਾਰਡਿੰਗ ਟੂ that ਵੀ ਇਹ ਮਨੀ ਕਲੈਕਟ ਕਰਨ ਲਈ ਜਸਟ ਐਫ ਆਈ ਆਰ ਲੌਜ ਕੀਤੀਆਂ ਗਈਆਂ ਨੇ, ਜਿਹਦੇ ਬਾਰੇ ਅਸੀਂ ਅੱਜ ਸਟਿੰਗ ਆਪਰੇਸ਼ਨ ਦੀ ਜੋ ਫਾਈਲ ਹੈ ਜੱਜ ਸਾਹਿਬ ਨੂੰ ਦਿੱਤੀ ਹੈ ਕੋਰਟ 'ਚ, ਤੇ ਜਿਹਦੇ ਬਾਰੇ ਕੁਝ ਸੁਣਵਾਈ ਹੋ ਚੁੱਕੀ ਹੈ ਤੇ ਬਾਕੀ ਕੱਲ ਨੂੰ ਡਿਟੇਲ ਹੋਣੀ ਹੈ।
ਜਗਦੀਸ਼ ਭੋਲਾ ਦੇ ਪਿਤਾ ਵੱਲੋਂ ਇੰਟਰਨੈਸ਼ਨਲ ਡਰੱਗ ਰੈਕਟ ਕੇਸ ਨੂੰ ਸੀਬੀਆਈ ਨੂੰ ਸੌਂਪਣ ਦੀ ਯਾਚਕਾ ਪਾਈ ਗਈ ਸੀ ਤੇ ਜਦ ਇਹ ਕੇਸ ਅੱਜ ਬਹਿਸ ਲਈ ਹਾਈ ਕੋਰਟ ਦੇ ਵਿੱਚ ਆਇਆ ਤਾਂ ਇਸ ਵਿੱਚ ਆਰੋਪ ਲੱਗੇ ਨੇ ਕਿ ਪੰਜਾਬ ਪੁਲਿਸ ਇਸ ਕੇਸ ਦੇ ਵਿੱਚ ਇੱਕ ਕਰੋੜ ਰੁਪਏ ਦੀ ਰਿਸ਼ਵਤ ਲਈ ਹੈ ਤੇ ਨਾਲ ਹੀ ਇਸ ਕੇਸ ਦੀ ਜਾਂਚ ਸਹੀ ਤਰੀਕੇ ਦੇ ਨਾਲ ਨਹੀਂ ਕੀਤੀ। ਮਨੀ ਗਿੱਲ, ਜਿਸ ਨੂੰ ਇਸ ਕੇਸ ਦੇ ਵਿੱਚ ਸਭ ਤੋਂ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਸੀ, ਉਸ ਦੀ ਬੀਵੀ ਨੇ ਇੱਕ ਸਟਿੰਗ ਆਪਰੇਸ਼ਨ ਕੀਤਾ, ਜਿਸ ਦੇ ਵਿੱਚ ਸਾਫ਼ ਕਿਹਾ ਗਿਆ, ਜੋ ਆਰੋਪ ਲੱਗੇ ਨੇ ਕਿ ਦੋ ਤੋਂ ਚਾਰ ਮਾਰਚ ਤੱਕ ਦਿੱਲੀ ਤੇ ਲੁਧਿਆਣਾ ਦੇ ਵਿੱਚ ਇੱਕ ਕਰੋੜ ਰੁਪਏ ਦੀ ਰਿਸ਼ਵਤ ਪੰਜਾਬ ਪੁਲਿਸ ਨੂੰ ਦਿੱਤੀ ਗਈ ਤੇ ਉਸ ਤੋਂ ਬਾਅਦ ਪੈਸੇ ਦੇਣ ਦੇ ਬਾਵਜੂਦ ਵੀ ਪੰਜਾਬ ਪੁਲਿਸ ਵੱਲੋਂ ਐਫ ਆਈ ਆਰ ਦਰਜ ਕਰ ਲਈ ਗਈ ਔਰ ਪੰਜ ਸੌ ਚਾਲੀ ਗ੍ਰਾਮ ਹੀਰੋਇਨ ਦੇ ਜਿਹੜੇ ਆਰੋਪ ਹੈਗੇ ਨੇ ਉਹ ਮਨੀ ਗਿੱਲ ਮਨੀ ਗਿੱਲ ਦੇ ਉੱਤੇ ਜੜ ਦਿੱਤੇ ਗਏ। ਤੇ ਅੱਜ ਜੋ ਖੁਲਾਸਾ ਹੋਇਆ ਕਿ ਇੱਕ ਸਟਿੰਗ ਆਪਰੇਸ਼ਨ ਵੀ ਉਹਨਾਂ ਵੱਲੋਂ ਕੀਤਾ ਗਿਆ ਤੇ ਜੇਕਰ ਕੱਲ ਕੋਰਟ ਚਾਹੇ ਤਾਂ ਇਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਸਕਦਾ। ਤੇ ਹੁਣ ਇਸ ਕੇਸ ਦੀ ਬਹਿਸ ਹੁਣ ਕੱਲ ਹੋਏਗੀ ਤੇ ਜੇਕਰ ਉਹ ਸਟਿੰਗ ਆਪਰੇਸ਼ਨ ਹਾਈ ਕੋਰਟ ਦੇ ਵਿੱਚ ਉਸ ਦੀ ਸੀਡੀ ਪੇਸ਼ ਕਰ ਦਿੰਦੇ ਨੇ ਤਾਂ ਪੰਜਾਬ ਪੁਲਿਸ ਦੀਆਂ ਮੁਸ਼ਕਿਲਾਂ ਜ਼ਰੂਰ ਵੱਧ ਸਕਦੀਆਂ ਨੇ। ਨੇਹਾ ਸਲਾਰੀਆ, A B P news, Chandigarh.